ਜਿਹੜੇ ਪੇਂਡੂ ਤਬਕਾ ਲੋਕ ਹੈ ਨਾ, ਹੈ ਸ਼ਹਿਰੀ ਨੂੰ ਨਹੀਂ ਇੰਨਾ ਫਰਕ ਪੈਂਦਾ। ਪੇਂਡੂ ਆ ਜਿਹੜੇ ਲੋਕ ਹੈ ਨਾ, ਉਹ ਉਹਨਾਂ ਨੂੰ ਹੁੰਦਾ ਵਾ ਵੀ ਹਜੇ ਥਾਣਿਆਂ 'ਚ ਲੋਕਾਂ ਨੇ ਕੰਮ ਕਰਾਉਣੇ ਆ, ਬੜਾ ਕੁਝ ਕਰਨਾ ਵਾ, ਹਜੇ ਸਰਕਾਰ ਦਾ ਕਿਤੇ ਨਾ ਕਿਤੇ ਦਬਾਅ ਤੁਹਾਨੂੰ ਪਤਾ ਪੈ ਜਾਣਾ। ਹਾਂਜੀ ਹਾਂਜੀ ਹੈਗਾ।
ਦਬਾਅ ਦੀ ਵੋਟ ਬਦਲ ਸਕਦੀ ਦਬਾਅ ਵਾਲੇ ਪਾਸੇ?
ਇਹ
ਅੰਦਰ ਵੋਟ ਤੇ ਅੰਦਰ ਜਾ ਕੇ ਪੈਣੀ ਹੈ ਨਾ, ਵੋਟ ਕਿਵੇਂ ਕਿੱਥੇ ਪੈ ਜਾਣੀ ਬਾਅਦ ਚ, ਇਦਾਂ ਵੀ ਚੱਲ ਜਾਂਦਾ ਨਾ।
ਇਹ ਤੇ ਗੱਲ ਹੈਗੀ ਤੁਹਾਡੀ ਸਹੀ ਹੈ।
ਵੈਸੇ ਵੇਖਿਆ ਜਾਵੇ ਹਲਕਾ ਤੇ ਇਹਦੇ ਤੁਹਾਨੂੰ ਪਤਾ ਹੀ ਆ, ਤਰਨਤਾਰਨ ਹਲਕਾ ਹੈ ਰਿਲੀਜੀਅਸ ਹਲਕਾ ਵਾ, ਤੇ ਤੁਹਾਨੂੰ ਵੀ ਪਤਾ ਰਿਲੀਜੀਅਸ ਕੌਣ ਹੈਗਾ ਇੱਥੇ ਯਾਰ ਕੀ ਹੁਣ ਭਾਈ ਸੰਦੀਪ ਸਿੰਘ ਦੀ ਵੈਸੇ ਆਵਾਜ਼ ਆ, ਸਾਨੂੰ ਵੀ ਇਹੋ ਲੱਗਦਾ ਵਾ।
ਕਿਹਨੂੰ ਮੰਨਦੇ ਹੋ?
ਪਰ ਲੋਕੀ ਪਤਾ ਕੀ ਕਹਿੰਦੇ ਆ, ਸਾਡੇ ਕੰਮ ਹੋਣ, ਜਿਹੜਾ ਬੰਦਾ ਇੱਥੋਂ ਦਾ ਹੋਵੇ ਨਾ, ਸਾਡੇ ਕੰਮ ਹੋਣ। ਅੱਗੇ ਭਾਈ ਹਰਮੀਤ ਸਿੰਘ
ਅਕਾਲੀ ਦਲ ਦੇ ਰਾਜ 'ਚ ਅਹ, ਕੰਮ ਲੋਕਾਂ ਨੇ ਸਾਰੇ ਗਰੀਬ ਵਰਗ ਦੇ ਬਹੁਤ ਕੰਮ ਹੋਇਆ, ਸੁਖਬੀਰ ਬਾਦਲ ਜੀ।
ਪਰ ਇੱਕ ਚੀਜ਼ ਲੈ ਕੇ ਬਹਿ ਗਈ ਉਹਨਾਂ ਨੂੰ, ਤੁਹਾਨੂੰ ਵੀ ਪਤਾ ਕਿਹੜੀ ਚੀਜ਼ ਲੈ
ਅਕਾਲੀ
ਗੁਰੂ ਸਾਹਿਬ ਦੇ ਬੇਅਦਬੀਆਂ ਦੀ ਗੱਲ ਕਰਦੇ ਹੋ?
ਬੇਅਦਬੀ ਬੇਅਦਬੀਆਂ ਹੋ ਗਈਆਂ, ਸਰਦੇ ਸਾਹਿਬ ਵਾਲੇ ਨੂੰ ਉਹ ਮਾਫ ਕੀਤਾ ਆ। ਸਾਡੇ ਅਕਾਲ ਤਖਤ ਐਡਾ ਮਹਾਨ ਆ, ਹੈ ਉੱਥੋਂ ਉਹਨਾਂ ਨੂੰ ਮਾਫੀ ਦਵਾਤੀ। ਸਾਡੇ ਲਈ ਤਾਂ ਅਕਾਲ ਤਖਤ ਹੀ ਮਹਾਨ ਆ, ਹਨਾ? ਉੱਤੇ ਉੱਤੇ ਤੇ ਹੈ ਹੀ ਕੁਛ ਨਹੀਂ। ਤੁਸੀਂ ਉੱਥੋਂ ਦੇ ਜਥੇਦਾਰਾਂ ਨੂੰ ਘਰ ਬੁਲਾ ਕੇ ਤੇ ਉਹ ਮਾਫੀ ਦਵਾਤੀ।
ਇਹ ਚੀਜ਼ ਦਾ ਤੁਸੀਂ ਮੰਨਦੇ ਹੋ ਕਿ ਅਕਾਲੀ ਦਲ ਦਾ ਵੱਡਾ ਨੁਕਸਾਨ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਾਰਨ ਹੋਇਆ?
ਪੂਰਾ ਕਾਂਡ ਹੋ ਗਿਆ, ਸਿੰਘ ਗਏ ਦੋ ਮਰ, ਸਾਡੀ ਉਮਰ ਦੇ ਗਏ ਦੋ ਮੁੰਡੇ ਵਿਚਾਰੇ, ਉਹ ਸ਼ਹੀਦ ਹੋ ਗਏ, ਸ਼ਹੀਦ ਹੀ ਹੋ ਗਏ, ਨਾ ਉਹਨਾਂ ਦੇ ਪਰਿਵਾਰ ਨੂੰ ਕੁਝ ਮਿਲਿਆ। ਉਹਨਾਂ ਦਾ ਜੀ ਗਿਆ ਨਾ, ਉਹਨਾਂ ਦਾ ਜੀ ਗਿਆ। ਵੋਟਾਂ ਤੇ ਫੇਰ ਵੀ ਪੈਣ ਡੀਆਂ, ਵੋਟਾਂ ਅਗਲੇ ਸਾਲ ਵੀ ਪੈ ਗਈਆਂ ਆ, ਪੰਜਾਂ ਸਾਲਾਂ ਬਾਅਦ ਫੇਰ ਪੈ ਗਈਆਂ, ਇਨਸਾਫ ਫੇਰ ਨਹੀਂ ਮਿਲਿਆ। ਕਿੰਨੇ ਸਾਲ ਹੋ ਗਏ ਆ ਕੋਟਕਪੂਰਾ ਕਾਂਡ ਹੋਏ ਨੂੰ, ਅਜੇ ਤੱਕ ਉੱਥੇ।